ਮਾਸਟਰ ਮਹਿੰਦਰਪਾਲ ਸਿੰਘ ਦੇ ਤਿੰਨੇ ਬੱਚੇ ਲੋਕਾਂ ਦੇ ਲਈ ਮਿਸਾਲ ਬਣ ਕੇ ਉੱਭਰੇ ਨੇ। ਮਾਸਟਰ ਦੇ ਬੱਚਿਆਂ ਨੇ ਇਹ ਸਾਫ਼ ਕਰ ਦਿੱਤਾ ਹੈ ਕਿ ਜੇਕਰ ਮਿਹਨਤ ਕੀਤੀ ਜਾਵੇ ਤਾਂ ਉਸ ਦਾ ਫਲ ਜ਼ਰੂਰ ਮਿਲਦਾ ਹੈ। ਇਹੀ ਕਾਰਨ ਹੈ ਕਿ ਮਹਿੰਦਰਪਾਲ ਦੇ ਤਿੰਨ ਬੱਚੇ ਉੱਚ ਸਰਕਾਰੀ ਅਹੁਦਿਆਂ ਤੇ ਤਾਇਨਾਤ ਨੇ। ਮਾਸਟਰ ਦੀ ਬੇਟੀ ਲੁਧਿਆਣਾ ਦੇ ਵਿੱਚ ਸਰਕਾਰੀ ਸਕੂਲ ਦੇ ਵਿੱਚ ਅਧਿਆਪਕਾ ਹੈ। ਇਸੇ ਤਰ੍ਹਾਂ ਮਾਸਟਰ ਦਾ ਇੱਕ ਬੇਟਾ ਸਿੱਖਿਆ ਵਿਭਾਗ ਦੇ ਵਿੱਚ ਕੰਮ ਕਰਦਾ ਹੈ, ਜਦੋਂ ਕਿ ਵੱਡਾ ਬੇਟਾ Punjab ਪੁਲਿਸ ਦੇ ਵਿੱਚ ਹੈ। ਹੋਰ ਤਾਂ ਹੋਰ ਤਿੰਨਾਂ ਦੀ ਸਿਲੈਕਸ਼ਨ ਵੀ ਇੱਕ ਹੀ ਦਿਨ ਦੇ ਵਿੱਚ ਹੋਈ ਹੈ।
ਮੇਰੇ ਤਿੰਨੇ ਬੱਚੇ ਆ, ਤਿੰਨੇ ਬੱਚੇ ਅੱਜ ਜੋਬ ਕਰ ਰਹੇ ਨੇ ਸਰਕਾਰੀ। ਦੇਖੋ, ਸਰਕਾਰ ਨੇ ਬਹੁਤ ਵਧੀਆ ਉਪਰਾਲਾ ਕੀਤਾ, ਇੱਕ ਆਮ ਘਰਾਂ ਦੇ ਧੀਆਂ ਪੁੱਤਾਂ ਲਈ ਜੋਬ ਕੱਢੀ ਅਤੇ ਉਹ ਵੀ ਇੰਨੇ ਕਲੀਨ ਬਿਲਕੁਲ, ਅਤੇ ਕੋਈ ਪੈਸਾ ਨਹੀਂ ਲੱਗਿਆ। ਜਿ ਜਿੰਨੀ ਬੱਚਿਆਂ ਨੇ ਮਿਹਨਤ ਕੀਤੀ ਤਾਂ ਉਹਨਾਂ ਨੂੰ ਉਹੋ ਜਿਹਾ ਉਹਨਾਂ ਨੂੰ ਮਿਲਿਆ। ਅਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮੇਰੇ ਤਿੰਨੇ ਬੱਚਿਆਂ ਨੇ ਪਹਿਲਾਂ ਈ ਟੀ ਟੀ ਕਰਨ ਉਪਰੰਤ ਟੈਟ ਦਾ ਤਿਆਰੀ ਕੀਤੀ। ਟੈਟ ਦੇ ਵਿੱਚੋਂ ਬਹੁਤ ਸੋਹਣੇ ਨੰਬਰ ਲਏ, ਇੱਕ ਸੌ ਬਾਈ, ਉੱਨੀ, ਇੱਕ ਸੌ ਸੋਲਾਂ ਨੰਬਰ ਲਏ ਅਤੇ ਉਸ ਤੋਂ ਬਾਅਦ ਉਹਨਾਂ ਨੇ ਮੇਨ ਪ੍ਰੀਖਿਆ ਦੀ ਤਿਆਰੀ ਕੀਤੀ। ਮੇਨ ਪ੍ਰੀਖਿਆ ਦੀ ਤਿਆਰੀ ਕਰਦੇ ਕਰਦੇ ਉਹਨਾਂ ਨੇ ਵਧੀਆ ਪੇਪਰ ਦਿੱਤੇ ਅਤੇ ਪੇਪਰ ਦੇ ਉਪਰੰਤ ਜਦੋਂ ਉਹਨਾਂ ਦੀ ਸਿਲੈਕਸ਼ਨ ਹੋਈ, ਸਿਲੈਕਸ਼ਨ ਔਨਲਾਈਨ ਮੋਬਾਇਲ ਦੇ ਵਿੱਚ ਹੀ ਜਿਹੜੇ ਬੱਚੇ ਸਿਲੈਕਟ ਹੋਏ ਸੀ, ਮੈਸੇਜ ਆਉਂਦਾ ਸੀ। ਅਤੇ ਉਸ ਦਿਨ ਜਦੋਂ ਸਾਨੂੰ ਚਲੋ ਤਿਆਰ ਪਤਾ ਹੀ ਹੁੰਦਾ ਵੀ ਅੱਜ ਆਉਣੀ ਹੈਗੀ ਆ, ਸਰਕਾਰ ਵੱਲੋਂ ਦੱਸਿਆ ਜਾਂਦਾ ਵੀ ਮੈਸੇਜ ਅੱਜ ਤੁਹਾਨੂੰ ਸਟੇਸ਼ਨ ਚੁਆਇਸ ਦਿੱਤੀ ਆ, ਉਸ ਤੋਂ ਬਾਅਦ ਤੁਹਾਡੀ ਸਿਲੈਕਸ਼ਨ ਪਾਈ ਜਾਊਗੀ। ਜਦੋਂ ਇਕੱਲੇ ਇਕੱਲੇ ਦਾ ਮੋਬਾਇਲ ਖੋਲ੍ਹਿਆ ਤਾਂ ਪਹਿਲਾਂ ਜਦੋਂ ਪ- ਵੱਡੇ ਦਾ ਮੋਬਾਇਲ ਖੋਲ੍ਹਿਆ ਤਾਂ ਸਿਲੈਕਟ ਸਿਲੈਕਟਡ ਆਇਆ, ਤਾਂ ਬਹੁਤ ਖੁਸ਼ੀ ਹੋਈ, ਪਰਮਾਤਮਾ ਦਾ ਧੰਨਵਾਦ ਕੀਤਾ। ਅਤੇ ਚਲੋ ਫਿਰ ਡਰਦੇ ਡਰਦੇ ਫਿਰ ਛੋਟੇ ਦਾ ਖੋਲ੍ਹਿਆ ਤਾਂ ਉਹਨਾਂ ਦੀ ਵੀ ਸਿਲੈਕਟ ਮਤਲਬ ਆ ਗਿਆ ਸਿਲੈਕਟਡ ਦੇ ਵਿੱਚ, ਅਤੇ ਫਿਰ ਗੁੜੀਆ ਦੀ, ਫਿਰ ਆਪਾਂ ਕਿੰਨਾ ਪਰਮਾਤਮਾ ਦਾ ਬਹੁਤ ਧੰਨਵਾਦ ਕੀਤਾ। ਅਤੇ ਇਹੋ ਜਿਹੀ ਪਰਮਾਤਮਾ ਹਰੇਕ 'ਤੇ ਦਿਨ ਲੈ ਕੇ ਆਵੇ।
ਮਾਸਟਰ ਮਹਿੰਦਰਪਾਲ ਸਿੰਘ ਦੇ ਬੱਚਿਆਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਇਹ ਮੁਕਾਮ ਤੇ ਪਹੁੰਚਣ ਦੇ ਵਿੱਚ ਕੋਈ ਵੀ ਰੁਕਾਵਟ ਪੇਸ਼ ਨਹੀਂ ਆਈ, ਕਿਉਂਕਿ ਸਮੇਂ ਦੀਆਂ ਸਰਕਾਰਾਂ ਨੇ ਸਰਕਾਰੀ ਨੌਕਰੀਆਂ ਦੇ ਵਿੱਚ ਪੂਰੀ ਤਰ੍ਹਾਂ ਪਾਰਦਰਸ਼ਤਾ ਰੱਖੀ ਹੈ।
ਅੱਜ ਤੱਕ ਸਾਡੇ ਪਰਿਵਾਰ ਦਾ ਹੁਣ ਤੱਕ ਵੀ ਅੱਗੇ ਵੀ ਇੱਦਾਂ ਹੀ ਬਹੁਤ ਵਧੀਆ ਸਾਥ ਰਿਹਾ। ਕਦੇ ਸਾਡੇ 'ਤੇ ਇਹ ਦਬਾਅ ਨਹੀਂ ਹੋਇਆ ਕਿ ਤੁਸੀਂ ਜਾਂ ਬਾਹਰ ਜਾਣਾ ਆ ਆਈਲੈਟਸ ਕਰਕੇ ਜਾਂ ਇਹ ਕੰਮ ਕਰਨਾ ਆ ਜਾਂ ਵੀ ਬਸ ਮੇਰੇ ਮਦਰ ਫਾਦਰ ਜਾਂ ਸਾਨੂੰ ਇਹੀ ਕਹਿੰਦੇ ਸੀ ਵੀ ਪੜ੍ਹ ਲਓ ਕਿਸੇ ਪਾਸੇ ਤਾਂ, ਮਤਲਬ ਜਿਵੇਂ ਆਪਾਂ ਕਹਿੰਦੇ ਹਾਂ ਪਰਮਾਤਮਾ ਸੁਣੂਗਾ ਹੀ, ਹੈ ਨਾ। ਜਿਵੇਂ ਇੱਕ ਮੈਨੂੰ ਸ਼ੇਅਰ ਯਾਦ ਆ ਰਿਹਾ ਕਿ ਕਹਿੰਦੇ ਹੁੰਦੇ ਆ ਕਿ ਤਰਸ ਕਰੂ ਕਦੇ ਤਾਂ ਖੋਲੂਗਾ, ਬੈਠਾ ਜਿਹੜੇ ਦਰ ਬੂਹਾ ਖੜਕਾਈ ਜਾ। ਤਾਂ ਉਹ ਗੱਲ ਹੈ, ਜੇ ਆਪਾਂ ਮਿਹਨਤ ਕਰਦੇ ਜਾਂਦੇ ਹਾਂ, ਕਦੇ ਨਾ ਕਦੇ ਪਰਮਾਤਮਾ ਆਪਣੀ ਜ਼ਰੂਰ ਸੁਣਦਾ ਆ।
ਬਹੁਤ ਵਧੀਆ ਲੱਗ ਰਿਹਾ ਵੀ ਤਿੰਨੇ ਭੈਣ ਭਰਾ ਅਤੇ ਛੋਟੀ ਉਮਰ 'ਚ ਜਦੋਂ ਨੌਕਰੀ ਮਿਲਦੀ ਹੈ, ਅਤੇ ਮੈਂ ਤਾਂ ਸਭ ਤੋਂ ਇਹਨਾਂ ਤੋਂ ਵੱਡਾ ਹੀ ਸੀਗਾ ਅਤੇ ਥੋੜ੍ਹਾ ਮੈਂ ਪਹਿਲਾਂ ਤਿਆਰੀ ਕਰਦਾ ਸੀ ਤਾਂ ਇਹਨਾਂ ਨੂੰ ਥੋੜ੍ਹਾ ਜਿਹਾ ਗਾਈਡ ਕਰਦਾ ਰਿਹਾ, ਤਾਂ ਇਹਨਾਂ ਨੂੰ ਤਿਆਰੀ ਕਰਨ 'ਚ ਮੇਰੇ ਨੂੰ ਆਸਾਨੀ ਰਹੀ ਜੀ। ਨਹੀਂ, ਪੜ੍ਹਾਈ ਵਜੋਂ ਐਂ ਵੀ ਜਿਹੜਾ ਵੱਡਾ ਹੁੰਦਾ ਉਹ ਥੋੜ੍ਹਾ ਜਿਹਾ ਕਈ ਵਾਰੀ ਕਹਿ ਦਿੰਦਾ ਵੀ ਆਹ ਬਸ ਕੋਈ ਐ ਵੈਸੇ ਤਾਂ ਇਹ ਪੜ੍ਹਨ 'ਚ ਮੇਰੇ ਨਾਲੋਂ ਵੀ ਇੰਟੈਲੀਜੈਂਟ ਨੇ ਦੋਨੇ ਜੀ।
ਸਰਕਾਰੀ ਨੌਕਰੀ ਪ੍ਰਾਪਤ ਕਰਨਾ ਹਰੇਕ ਦਾ ਸੁਪਨਾ ਹੀ ਹੁੰਦਾ ਅਤੇ ਸਾਡੇ ਪਰਿਵਾਰ ਦੇ ਵਿੱਚ ਅਸੀਂ ਤਿੰਨ ਭੈਣ ਭਰਾ ਅਤੇ ਤਿੰਨੇ ਭੈਣ ਭਰਾਵਾਂ ਨੂੰ ਇੱਕੋ ਦਿਨ ਸਾਨੂੰ ਨੌਕਰੀ ਮਿਲੀ ਸੀ ਅਤੇ ਬਹੁਤ ਸਾਨੂੰ ਪੇਰੈਂਟਸ ਨੂੰ ਵੀ, ਸਾਡੇ ਸਮਾਜ ਨੂੰ ਵੀ, ਆਸ ਪਾਸ ਦੇ ਸਾਡੇ ਗੁਆਂਢੀਆਂ ਰਿਸ਼ਤੇਦਾਰਾਂ ਨੂੰ ਬਹੁਤ ਮਾਣ ਮਹਿਸੂਸ ਹੋਇਆ। ਸਾਨੂੰ ਖੁਦ ਨੂੰ ਵੀ ਬਹੁਤ ਪ੍ਰਾਊਡ ਫੀਲ ਹੁੰਦਾ ਜਦੋਂ ਅਸੀਂ ਜਾਂਦੇ ਹਾਂ ਕਿ ਕਈ ਕਈ ਵਾਰ ਤਾਂ ਇੱਕੋ ਟਾਈਮ 'ਤੇ ਜੋਬ ਲਈ ਜਾਂਦੇ ਹੁੰਦੇ ਹਾਂ।
ਸੋ ਬਰਨਾਲਾ ਦਾ ਰਹਿਣ ਵਾਲਾ ਪਰਿਵਾਰ ਉਹਨਾਂ ਨੌਜਵਾਨਾਂ ਦੇ ਲਈ ਮਿਸਾਲ ਹੈ ਜਿਹੜੇ ਬੇਰੁਜ਼ਗਾਰੀ ਦਾ ਰੋਣਾ ਰੋ ਕੇ ਜਾਂ ਤਾਂ ਵਿਦੇਸ਼ਾਂ ਵੱਲ ਰੁਖ ਕਰਦੇ ਨੇ ਜਾਂ ਫਿਰ ਆਪਣੀ ਕਿਸਮਤ ਨੂੰ ਕੋਸਦੇ ਨੇ। Bureau report, Living India News.